ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਹਿਬ ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਜੀ ਦੀ ਪਾਵਨ ਬਾਣੀ ਅੰਦਰ ਸਾਹਿਬ ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਜੀ ਸ਼ਲੋਕ ਉਚਾਰਦੇ ਹਨ। ਬੰਦਾ ਭੇਜਿਆ ਭਜਨ ਕਰਨ ਲਈ, ਆਦ ਪੁਰਖ ਈਸ਼ਵਰ ਕਰਤਾਰ। ਇੱਥੇ ਫਸ ਗਿਆ ਮੋਹ ਮਮਤਾ ਵਿੱਚ, ਭੁੱਲ ਗਿਆ ਮਾਲਕ ਸਿਰਜਣਹਾਰ। ਧੀਆਂ ਪੁੱਤਰ ਸਾਕ ਸੰਬੰਧੀ, ਜਿੰਦ ਜਿਨ੍ਹਾਂ ਦੇ ਖਾਤਰ ਖੋਰੀ। ਪ੍ਰੇਤ ਪ੍ਰੇਤ ਕਰ ਛੱਡ ਜਾਂਦੇ ਕੁੱਲ, ਜਦ ਸਵਾਸਾਂ ਦੀ ਟੁੱਟਦੀ ਡੋਰੀ। ਅੰਮ੍ਰਿਤ ਬੀਜਿਆਂ ਅੰਮ੍ਰਿਤ ਮਿਲਦਾ, ਜ਼ਹਿਰ ਬੀਜਿਆਂ ਮਿਲਦਾ ਜ਼ਹਿਰ। ਪਾਪਾਂ ਦਾ ਫਲ ਦੋਜ਼ਖ ਮਿਲਦਾ, ਆਦ ਪੁਰਖ ਈਸ਼ਵਰ ਦਾ ਕਹਿਰ। ਨਾਮ ਬੀਜਿਆਂ ਨਾਮ ਪਦਾਰਥ, ਸੁਖ ਸਦੀਵੀ ਖੁਸ਼ੀਆਂ ਖਾਸ। ਜੀਵਨ ਸਫਲ ਸਦਾ ਲਈ ਮੁਕਤੀ, ਦੇਵਪੁਰੀ ਵਿੱਚ ਮਿਲਦਾ ਵਾਸ। ਪੰਜ ਚੋਰ ਇਸ ਦੇਹੀ ਅੰਦਰ, ਅੰਦਰੋਂ ਆਪਣਾ ਹੁਕਮ ਚਲਾਉਣ। ਇਸ ਬੰਦੇ ਨੂੰ ਕਮਲਿਆਂ ਕਰਕੇ ਇਸ ਨੂੰ ਕੁੰਭੀ ਨਰਕ ਪਹੁੰਚਾਉਣ। ਕਿਸ ਤੋਂ ਲੁਕ ਲੁਕ ਬਦੀਆਂ ਕਰੀਆਂ, ਆਦ ਪੁਰਖ ਹੈ ਜਾਣਨਹਾਰ। ਮਨ ਮੰਦਰ ਵਿੱਚ ਬੈਠਾ ਹੋਇਆ ਦੇਖ ਰਿਹਾ ਸਾਡਾ ਕੁੱਲ ਕਿਰਦਾਰ। ਸਰਗੁਣ ਨਿਰਗੁਣ ਆਦ ਪੁਰਖ ਹੈ, ਸਰਬ ਕਲਾ ਈਸ਼ਵਰ ਸਮਰੱਥ। ਤ੍ਰੈ ਲੋਕੀ ਵਿੱਚ ਹਰ ਪ੍ਰਾਣੀ ਦਾ ਜੀਵਨ ਰਥ ਹੈ ਉਸ ਦੇ ਹੱਥ। ਹੁਕਮ ਉਹਦੇ ਬਿਨ ਪਤ ਨਾ ਝੂਲੇ, ਹਰ ਪ੍ਰਾਣੀ ਉਹਦੇ ਹੁਕਮ ਦੇ ਅੰਦਰ। ਸ਼ਬਦ ਗੁਰੂ ਜੇ ਬਖਸ਼ਿਸ਼ ਕਰਦੇ, ਦਿਸ ਪੈਂਦਾ ਰੱਬ ਮਨ ਦੇ ਮੰਦਰ। ਸ਼ਬਦ ਗੁਰੂ ਜੇ ਬਖਸ਼ਿਸ਼ ਕਰਦੇ, ਦਿਸ ਪੈਂਦਾ ਰੱਬ ਮਨ ਦੇ ਮੰਦਰ। ਜੈ ਭਗਵਾਨ ਵਾਲਮੀਕੀ ਜੀ, ਜੈ ਗੁਰੂ ਗਿਆਨਨਾਥ ਜੀ।